ਸਾਚਾ ਪੂਰੇ ਭਾਗ ਕੋ ਪਾਏਂਦਾ ਮਾਰੂ ਮਹੱਲਾ ਤੀਜਾ ਨਿਰੰਕਾਰ ਆਕਾਰ ਉਪਾਇਆ ਮਾਇਆ ਮੋਹ ਹੁਕਮ ਬੜਾਇਆ ਆਪੇ ਖੇਲ ਕਰੇ ਸਭ ਕਰਤਾ ਸੁਣ ਸਾਚਾ ਮਨ ਵਸਾਏਂਦਾ ਮਾਇਆ ਮਾਈ ਤ੍ਰੈ ਗੁਣ ਪਰਸੂਤ ਜਮਾਇਆ ਚਾਰੀ ਬੇਦ ਬ੍ਰਹਮੇ ਨੂੰ ਫਰਮਾਇਆ ਵਰੇ ਮਹਾਵਾਰਥ ਤੀਕਰ ਇਸ ਜਗ ਮਹਿ ਸੋਜੀ ਪਾਏਂਦਾ ਗੁਰਸੇਵਾ ਤੇ ਕਰਨੀ ਸਾਰ RAM ਨਾਮ ਰੱਖੋ ਉਰ ਧਾਰ ਗੁਰਬਾਣੀ ਵਰਤੀ ਜਾਗੇ ਅੰਤਰ ਇਸ ਬਾਣੀ ਤੇ ਹਰ ਨਾਮ ਪਾਏਂਦਾ ਵੇਦ ਪੜੈ ਅਨੰਦਿਨਵਾਦ ਸਮਾਲੇ ਨਾਮ ਨਾ ਚੇਤਾ ਬੱਧਾ ਜਮ ਕਾਲੇ ਦੂਜੇ ਭਾਏ ਸਦਾ ਦੁੱਖ ਪਾਏ ਤਰੇ ਗੁਣ ਪਰਮ ਪੁਲਾਇਂਦਾ ਗੁਰਮੁਖ ਏਕਸਿਓ ਲਿਵਲਾਈ ਤਰੇ ਵਿਦਮਨ ਸਾਮਨਹ ਸਮਾਈ ਸੱਚੇ ਸ਼ਬਦ ਸਦਾ ਹੈ ਮੁਕਤਾ ਮਾਇਆ ਮੋਹ ਚਕਾਇਂਦਾ ਜੋ ਤੁਰ ਰਾਤੇ ਸੇ ਹੁਣ ਰਾਤੇ ਗੁਰ ਪ੍ਰਸਾਦੀ ਸਹਿਜੀ ਮਾਤੇ ਸਤਿਗੁਰ ਸੇਵ ਸਦਾ ਪ੍ਰਭ ਪਾਇਆ ਆਪੈ ਆਪ ਮਲਾਈਂਦਾ ਮਾਇਆ 모ਹੇ ਪਰਮ ਨਾ ਪਾਏ ਦੂਜੈ ਭਾਏ ਲੱਗਾ ਦੁਖ ਪਾਏ ਸੂਹਾਰੰਗ ਦਿਨ ਥੋੜੇ ਹੋਵੇ ਇਸ ਜਾਂਦੇ ਬਿਲਮ ਨਾ ਲਾਂਦਾ ਇਹੋ ਮਨ ਭੈ ਭਾਏ ਰੰਗਾਇ ਜਿਤ ਰੰਗ ਸਾਚੇ ਮਾਹੀ ਸਮਾਏ ਪੂਰੇ ਭਾਗ ਕੋ ਇਹੋ ਰੰਗ ਪਾਏ ਗੁਰਮਤਿ ਰੰਗ ਚੜਾਈਂਦਾ ਮਨਮੁਖ ਬਹੁਤ ਕਰੇ ਅਭਮਾਨ ਦਰਗਾਹ ਕਬਹੀ ਨਾ ਪਾਵੇ ਮਾਨ ਦੂਜੈ ਲਾਗੇ ਜਨਮ ਗਵਾਇਆ ਬਿਨ ਬੂਝੇ ਦੁਖ ਪਾਏਂਦਾ ਮੇਰੇ ਪ੍ਰਭ ਅੰਦਰ ਆਪ ਲਕਾਇਆ ਗੁਰ ਪ੍ਰਸਾਦੀ ਹਰ ਮਿਲੈ ਮਲਾਇਆ ਸੱਚਾ ਪ੍ਰਭ ਸੱਚਾ ਵਾਪਾਰਾ ਨਾਮ ਅਮੋਲਕ ਪਾਏਂਦਾ ਇਸ ਕਾਇਆ ਕੀ ਕੀਮਤ ਕਿਨੈ ਨਾ ਪਾਈ ਮੇਰੇ ਠਾਕੁਰ ਏ ਬਣਤ ਬਣਾਈ ਗੁਰਮੁਖ ਹੋਵੈ ਸੋ ਕਾਇਆ ਸੋਧੈ ਆਪੇ ਆਪ ਮਲਾਈਂਦਾ ਕਾਇਆ ਵਿੱਚ ਟੋਟਾ ਕਾਇਆ ਵਿੱਚ ਲਾਹਾ ਗੁਰਮੁਖ ਖੋਜੇ ਵੀ ਪਰਵਾਹਾ ਗੁਰਮੁਖ ਵਣਜ ਸਦਾ ਸੁਖ ਪਾਏ ਸਹਜੀ ਸਹਜ ਮਲਾਈਂਦਾ ਸੱਚਾ ਮਹਿਲ ਸੱਚੇ ਪੰਡਹਾਰਾ ਆਪੇ ਦੇਵਾ ਦੇਵਨ ਹਾਰਾ ਗੁਰਮੁਖ ਸਾ ਲਾਹੇ ਸੁਖ ਦਾਤੀ ਮਨ ਮੇਲੇ ਕੀਮਤ ਪਾਏਂਦਾ ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ ਗੁਰਮੁਖ ਆਪੇ ਦੇ ਵੜਿਆਈ ਜਿਸ ਦਾ ਹੱਟ ਸੋਈ ਵਤ ਜਾਣੈ ਗੁਰਮੁਖ ਦੇ ਨਾ ਪਛੋਤਾਂਦਾ ਹਰ ਜਿਉ ਸਭ ਮੈਂ ਰਹਿ ਆਸਮਾਈ ਗੁਰ ਪ੍ਰਸਾਦਿ ਪਾਇਆ ਜਾਈ ਆਪੇ ਮੇਲ ਮਲਾਏ ਆਪੇ ਸ਼ਬਦੇ ਸਹਿਜ ਸਮਾਇੰਦਾ ਆਪੇ ਸੱਚਾ ਸ਼ਬਦ ਮਲਾਈ ਸ਼ਬਦੇ ਵਿੱਚੋ ਪਰਮ ਚੁਕਾਈ ਨਾਨਕ ਨਾਮ ਮਿਲੈ ਵਡਿਆਈ ਨਾਮੇ ਹੀ ਸੁਖ ਪਾਏਂਦਾ ਮਾਰੂ ਮਹੱਲਾ ਤੀਜਾ ਅਗਮਿਆ ਗੋਚਰਵੀ ਪਰਵਾਹੀ ਆਪੇ ਮਿਹਰਵਾਨ ਅਗਮਾਤਾਹੀ ਅੱਪੜ ਕੋਈ ਨਾ ਸਕੈ ਤਿਸਨੂੰ ਗੁਰ ਸ਼ਬਦੀ ਮਿਲਾਇਆ ਤੁਧਨੋ ਸੇਵਹਿ ਜੋ ਤੁਧ ਭਾਵਹਿ ਗੁਰ ਕੈ ਸ਼ਬਦੇ ਸੱਚ ਸਮਾਵਹਿ ਅਨ ਦਿਨ ਗੁਣ ਰਵਹਿ ਦਿਨ ਰਾਤੀ ਰਸਨ ਹਰ ਰਸ ਪਾਇਆ ਸ਼ਬਦ ਮਰਹਿ ਸੇ ਮਰਨ ਸਵਾਰਹਿ ਹਰ ਕੇ ਗੁਣ ਹਿਰਦੈ ਉਰ ਧਾਰਹਿ ਜਨਮ ਸਫਲ ਹਰ ਚਰਨੀ ਲਾਗੀ ਦੂਜਾ ਭਾਉ ਚੁਕਾਇਆ ਹਰ ਜਿਉ ਮੇਲੇ ਆਪ ਮਲਾਈ ਗੁਰ ਕੈ ਸ਼ਬਦਿ ਆਪ ਗੁਆਈ ਅਨ ਦਿਨ ਸਦਾ ਹਰ ਭਗਤੀ ਰਾਤੀ ਇਸ ਜਗ ਮਹਿਲਾ ਹਾ ਪਾਇਆ ਤੇਰੇ ਗੁਣ ਕਹਾ ਮੈਂ ਕਹਿਣ ਨਾ ਜਾਈ ਅੰਤ ਨਾ ਪਾਰਾ ਕੀਮਤ ਨਹੀਂ ਪਾਈ ਆਪੇ ਦਇਆ ਕਰੇ ਸੁਖਦਾਤਾ ਗੁਣ ਮਹਿ ਗੁਣੀ ਸਮਾਇਆ ਇਸ ਜਗ ਮਹਿ ਮੋਹ ਹੈ ਪਸਾਰਾ ਮਨਮੁਖ ਅਗਿਆਨੀ ਅੰਧ ਅੰਧਾਰਾ ਧੰਦੇ ਧਾਵਤ ਜਨਮ ਗਵਾਇਆ ਬਿਨ ਲਾਵੇ ਦੁਖ ਪਾਇਆ ਕਰਮ ਹੋਇ ਤਾ ਸਤਗੁਰ ਪਾਏ ਹਉ ਮੈਂ ਮੈਲੂ ਸ਼ਬਦ ਜਲਾਈ ਮਾਨ ਨਿਰਮਲ ਗਿਆਨ ਰਤਨ ਚਾਨਣ ਅਗਿਆਨ ਅੰਧੇਰ ਗਵਾਇਆ ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ ਸੱਚ ਨਾਮ ਹਰ ਹਿਰਦੈ ਵਸਾਈ ਕੀਮਤ ਕੌਣ ਕਰੇ ਪ੍ਰਭ ਤੇਰੀ ਤੂੰ ਆਪੇ ਸਹਿਜ ਸਮਾਇਆ ਨਾਮ ਅਮੋਲਕ ਅਗਮ ਅਪਾਰਾ ਨਾ ਕੋ ਹੋਵਾ ਤੋਲਣ ਹਾਰਾ ਆਪੇ ਤੋਲੇ ਤੋਲ ਤਲਾਇ ਗੁਰ ਸ਼ਬਦੀ ਮੇਲ ਤਲਾਇਆ ਸੇਵਕ ਸੇਵਹਿ ਕਰਹਿ ਅਰਦਾਸ ਤੂੰ ਆਪੀ ਮੇਲ ਬਹਾਲਹਿ ਪਾਸ ਸਭਨਾ ਜੀਆ ਕਾ ਸੁਖ ਦਾਤਾ ਪੂਰੇ ਕਰਮ ਧਿਆਇਆ ਜਤ ਸਤ ਸੰਜਮ ਜੇ ਸੱਚ ਕਮਾਵੇ ਇਹੋ ਮਨ ਨਿਰਮਲ ਜੇ ਹਰ ਗੁਣ ਗਾਵੇ ਇਸ ਵਿਖਮਹਿ ਅੰਮ੍ਰਿਤ ਪ੍ਰਾਪਤ ਹੋਵੇ ਹਰ ਜੀਉ ਮੇਰੇ ਭਾਇਆ ਜਿਸ ਨੂੰ ਬੁਝਾਏ ਸੋਈ ਬੂਝੈ ਹਰ ਗੁਣ ਗਾਵੇ ਅੰਦਰ ਸੂਝੈ ਹਉਮੈ ਮੇਰਾ ਠਾਕ ਰਾਈ ਸਹਜੇ ਹੀ ਸੱਚ ਪਾਇਆ ਬਿਨ ਕਰਮਾ ਹੋਰ ਫਿਰੈ ਕਨੇਰੀ ਮਰ ਮਰ ਜੰਮੈ ਚੁੱਕੈ ਨਾ ਫੇਰੀ ਵਿਖ ਕਾਰਾਤਾ ਵਿਖ ਕਮਾਵੇ ਸੁਖ ਨ ਕਬਹੂ ਪਾਇਆ ਬਹੁਤੇ ਭੇਖ ਕਰੇ ਭੇਖ ਧਾਰੀ ਬਿਨ ਚਵਦੈ ਹੋ ਮੈਂ ਕਿਨੈ ਨਾ ਮਾਰੀ ਜੀਵਤ ਮਰੇ ਤਾਂ ਮੁਕਤ ਪਾਈ ਸਚੈ ਨਾਏ ਸੁਮਾਇ ਅਗਿਆਨ ਤ੍ਰਿਸ਼ਨਾ ਇਸ ਤਨਹਿ ਜਲਾਈ ਤਿਸ ਦੀ ਬੂਜੈ ਜੀ ਗੁਰ ਸ਼ਬਦ ਕਮਾਈ ਤਨ ਮਨ ਸੀਤਲ ਕਰੋਧ ਨਵਾਰੇ ਹਮੈ ਮਾਰ ਸੁਮਾਇ ਸਚਾ ਸਾਹਿਬ ਸੱਚੀ ਵਡਿਆਈ ਗੁਰ ਪ੍ਰਸਾਦੀ ਵਿਰਲੇ ਪਾਈ ਨਾਨਕ ਏਕ ਕਹੈ ਬੇਨੰਤੀ ਨਾਮੇ ਨਾਮ ਸਮਾਇਆ ਮਾਰੂ ਮਹੱਲਾ ਤੀਜਾ ਨਦਰੀ ਭਗਤਾਂ ਲੈ ਹੋ ਮਲਾਏ ਭਗਤ ਸਲਾਹਨ ਸਦਾ ਲਿਵ ਲਾਏ ਤਉ ਸਰਨਾਈ ਉਬਰਹਿ ਕਰਤੀ ਆਪੇ ਮੇਲ ਮਲਾਇਆ ਪੂਰੈ ਸ਼ਬਦ ਭਗਤ ਸੁਹਾਈ ਅੰਤਰ ਸੁਖ ਤੇਰੇ ਮਨ ਪਾਈ ਮਾਨਤਾਨ ਸੱਚੀ ਪਗਤੀ ਰਾਤਾ ਸੱਚੇ ਸਿਉ ਚਿਤ ਲਾਇਆ ਹਉ ਮੈਂ ਵਿੱਚ ਸਦ ਜਲੇ ਸਰੀਰਾ ਕਰਮ ਹੋਐ ਭੀਟੇ ਗੁਰ ਪੂਰਾ ਅੰਤਰ ਅਗਿਆਨ ਸ਼ਬਦ 부ਝਾਈ ਸਤ ਗੁਰ ਤੇ ਸੁਖ ਪਾਇਆ ਮਨ ਮੁਖੇ ਅੰਧਾ ਅੰਧ ਕਮਾਈ ਬਹੁ ਸੰਕਟ ਜੋਨੀ ਪਰਮਾਈ ਜਮ ਕਾ ਜੀਵੜਾ ਕਦੇ ਨਾ ਕਾਟੈ ਅੰਤੇ ਬਹੁ ਦੁੱਖ ਪਾਇਆ ਆਵਣ ਜਾਣਾ ਸ਼ਬਦ ਨਿਵਾਰੇ ਸੱਚ ਨਾਮ ਰੱਖੈ ਉਰ ਧਾਰੀ ਗੁਰ ਕੈ ਸ਼ਬਦ ਮਰੈ ਮਨ ਮਾਰੀ ਹਉ ਮੈ ਜਾਹਿ ਸਮਾਇ ਆਵਣ ਜਾਣਾ ਪਰਜ ਵਿਗੋਈ ਬਿਨ ਸਤ ਗੁਰ ਫਿਰ ਕੋਏ ਨਾ ਹੋਈ ਅੰਤਰ ਜੋਤ ਸ਼ਬਦ ਸੁਖ ਵਸਿਆ ਜੋਤੀ ਜੋਤ ਮਲਾਇਆ ਪੰਜੇ ਦੂਤ ਚਿਤਵਹਿ ਵਿਕਾਰਾ ਮਾਇਆ ਮੋਹ ਕਾਇ ਹੋ ਪਸਾਰਾ ਸਤਗੁਰ ਸੇਵੀ ਤਾਂ ਮੁਕਤ ਹੋਵੇ ਪੰਜੇ ਦੂਤ ਵਾਸਿਆ ਆ ਬਾਜ ਗੁਰੂ ਹੈ ਮੋਹ ਗੁਬਾਰਾ ਫਿਰ ਫਿਰ ਡੁੱਬੈ ਵਾਰੂ ਵਾਰਾ ਸਤਗੁਰ ਭੇਟੇ ਸੱਚ ਦਿਰੜਾਈ ਸੱਚ ਨਾਮ ਮਨ ਭਾਇਆ ਸਾਚਾ ਦਰ ਸਾਚਾ ਦਰਵਾਰਾ ਸੱਚੇ ਸੇਵਹ ਸ਼ਬਦ ਪਿਆਰਾ ਸੱਚੀ ਧੰਨ ਸੱਚੇ ਗੁਣ ਗਾਵਾ ਸੱਚੇ ਮਾਏ ਸਮਾਇਆ ਘਰੇ ਅੰਦਰ ਕੋ ਘਰ ਪਾਏ ਗੁਰ ਕੈ ਸ਼ਬਦੇ ਸਹਜ ਸੁਭਾਈ ਉਥੈ ਸੂਗ ਵਿਜੋਗ ਨਾ ਵਿਆਪੈ ਸਹਜੇ ਸਹਜ ਸਮਾਇਆ ਦੂਜੈ ਭਾਏ ਦੁਸ਼ਟਾ ਕਾ ਵਾਸਾ ਭੌਂਦੇ ਫਿਰਹਿ ਬਹੁ ਮੋਹ ਪਿਆਸਾ ਸੰਗਤ ਬਹਿ ਸਦਾ ਦੁੱਖ ਪਾਵਹਿ ਦੁੱਖੋ ਦੁੱਖ ਕਮਾਇਆ ਸਤਿਗੁਰ ਬਾਝੋ ਸੰਗਤ ਨਾ ਹੋਈ ਬਿਨ ਸ਼ਬਦੇ ਪਾਰ ਨਾ ਪਾਏ ਕੋਈ ਸਹਜੇ ਗੁਣ ਰਵਹਿ ਦਿਨ ਰਾਤੀ ਜੋਤੀ ਜੋਤ ਮਲਾਇਆ ਕਾਇਆ ਬਿਰਖ ਪੰਖੀ ਵਿੱਚ ਵਾਸਾ ਅੰਮ੍ਰਿਤ ਚੁਗਹਿ ਗੁਰ ਸ਼ਬਦ ਨਿਵਾਸਾ ਉੱਡਹਿ ਨਾ ਮੂਲੇ ਨਾ ਆਵਹਿ ਨਾ ਜਾਹੀ ਨਿਜ ਕਰ ਵਾਸਾ ਪਾਇਆ ਕਾਇਆ ਸੁੱਧਹਿ ਸ਼ਬਦ ਵਿਚਾਰਹਿ ਮੋਹ ਠਗਉਰੇ ਪਰਮ ਨਿਵਾਰਹਿ ਆਪੇ ਕਿਰਪਾ ਕਰੇ ਸੁਖ ਦਾਤਾ ਆਪੇ ਮੇਲ ਮਲਾਇਆ ਸਭ ਹੀ ਨੇੜੈ ਦੂਰ ਨਾ ਜਾਣੋ ਗੁਰ ਕੈ ਸ਼ਬਦ ਨਜੀਕ ਪਛਾਣੋ ਬਿਗਸੈ ਕਮਨ ਕਿਰਨ ਪਰਗਾਸੈ ਪਰਗਟ ਕਰ ਦੇਖਾਇਆ ਆਪੇ ਕਰਤਾ ਸੱਚਾ ਸੋਈ ਆਪੇ ਮਾਰ ਜਵਾਲੇ ਅਵਰ ਨਾ ਕੋਈ ਨਾਨਕ ਨਾਮ ਮਿਲੇ ਵਡਿਆਈ ਆਪ ਗੁਆਇ ਸੁਖ ਪਾਇਆ ਮਾਰੂ ਸੋਲੇ ਮਹੱਲਾ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੱਚਾ ਆਪ ਸੁਆਰ ਨਹਾਰਾ ਅਵਰ ਨਾ ਸੂਜਸ ਬੀਜੀ ਕਾਰਾ ਗੁਰਮੁਖ ਸੱਚ ਵਸੈ ਘਟ ਅੰਤਰ ਸਹਜੇ ਸੱਚ ਸਮਾਈ ਸਭਨਾ ਸੱਚ ਵਸੈ ਮਨ ਮਾਹੀ ਗੁਰ ਪ੍ਰ사ਦੀ ਸਹਜ ਸਮਾਈ ਗੁਰ ਗੁਰ ਕਰਤ ਸਦਾ ਸੁਖ ਪਾਇਆ ਗੁਰ ਚਰਨੀ ਚਿਤ ਲਾਈ ਸਤ ਗੁਰ ਹੈ ਗਿਆਨ ਸਤ ਗੁਰ ਹੈ ਪੂਜਾ ਸਤ ਗੁਰ ਸੇਵੀ ਅਵਰ ਨਾ ਦੂਜਾ ਸਤ ਗੁਰ ਤੇ ਨਾਮ ਰਤਨ ਧਨ ਪਾਇਆ ਸਤਗੁਰ ਕੀ ਸੇਵਾ ਪਾਈ ਬਿਨ ਸਤਗੁਰ ਜੋ ਦੂਜੈ ਲਾਗੇ ਆਵਹਿ ਜਾਹਿ ਭ੍ਰਮ ਮਰਹਿ ਅਭਾਗੀ ਨਾਨਕ ਤਨ ਕੀ ਫਿਰ ਗਤ ਹੋਐ ਜੇ ਗੁਰਮੁਖ ਰਹੈ ਸਰਨਾਈ ਗੁਰਮੁਖ ਪ੍ਰੀਤ ਸਦਾ ਹੈ ਸਾਚੀ ਸਤਗੁਰ ਤੇ ਮੰਗੋ ਨਾਮ ਅਜਾਚੀ ਹੋ ਹੋ ਦਿਆਲ ਕਿਰਪਾ ਕਰ ਹਰ ਜੀਉ ਰਾਖਲੇ ਉਹ ਗੁਰ ਸਰਨਾਈ ਹੈ ਅੰਮ੍ਰਿਤ ਰਾਸ ਸਤ ਗੁਰੂ ਚ ਆਇਆ ਦਸਵੇਂ ਦਵਾਰ ਪ੍ਰਗਟ ਹੋਇ ਆਇਆ ਤਹ ਅਨਹਦ ਸ਼ਬਦ ਵੱਜਹਿ ਧੁਨ ਬਾਣੀ ਸਹਜੇ ਸਹਜ ਸਮਾਈ ਹੈ ਜਿਨ ਕੋ ਕਰਤੈ ਤੁਰ ਲਿਖ ਪਾਈ ਅਨ ਦਿਨ ਗੁਰ ਗੁਰ ਕਰਤ ਵਿਹਾਈ ਬਿਨ ਸਤ ਗੁਰ ਕੋ ਸੀ ਜੈ ਨਾਹੀ ਗੁਰ ਚਰਨੀ ਚਿਤ ਲਾਈ ਹੈ ਜਿਸ ਭਾਵੈ ਤਿਥੇ ਆਪੇ ਦੇ ਗੁਰਮਖ ਨਾਮ ਪਦਾਰਥ ਲੇ ਆਪੇ ਕਿਰਪਾ ਕਰੇ ਨਾਮ ਦੇਵੈ ਨਾਨਕ ਨਾਮ ਸਮਾਈ ਗਿਆਨ ਰਤਨ ਮਨ ਪ੍ਰਗਟ ਭਇਆ ਨਾਮ ਪਦਾਰਥ ਸਹਿ ਜੀ ਲਿਆ ਇਹ ਵਡਿਆਈ ਗੁਰ ਤੇ ਪਾਈ ਸਤਗੁਰ ਕੋ ਸਦ ਬਲ ਜਾਈ ਪ੍ਰਗਟਿਆ ਸੂਰ ਨਿਸ ਮਿਟਿਆ ਅੰਧਿਆਰਾ ਅਗਿਆਨ ਮਿਟਿਆ ਗੁਰ ਰਤਨ ਅਪਾਰਾ ਸਤਗੁਰ ਗਿਆਨ ਰਤਨ ਅਤ ਭਾਰੀ ਕਰਮ ਮਿਲੇ ਸੁਖ ਪਾਈ ਗੁਰਮਖ ਨਾਮ ਪ੍ਰਗਟੀ ਹੈ ਸੋਏ ਚਹਉ ਜਗ ਨਿਰਮਲ ਹੱਛਾ ਲੋਈ ਨਾਮੇ ਨਾਮ ਰਤੇ ਸੁਖ ਪਾਇਆ ਨਾਮ ਰਹਿਆ ਲਿਵ ਲਾਈ ਗੁਰਮਖ ਨਾਮ ਪ੍ਰਾਪਤ ਹੋਵੇ ਸਹਿਜ ਜਾਗੈ ਸਹਿਜ ਸੋਵੇ ਗੁਰਮਖ ਨਾਮ ਸਮਾਏ ਸਮਾਵੈ ਨਾਨਕ ਨਾਮ ਧਿਆਈਂ ਭਗਤਾਂ ਮੁਖ ਅੰਮ੍ਰਿਤ ਹੈ ਬਾਣੀ ਗੁਰਮੁਖ ਹਰ ਨਾਮ ਆਖ ਵਖਾਣੀ ਹਰ ਹਰ ਕਰਤ ਸਦਾ ਮਨ ਵਿਗਸੈ ਹਰ ਚਰਣੀ ਮਨ ਲਾਈਂ ਹਮ ਮੂਰਖ ਅਗਿਆਨ ਗਿਆਨ ਕਿਛ ਨਾਹੀ ਸਤਗੁਰ ਤੇ ਸਮਝ ਪੜੇ ਮਨ ਮਾਹੀ ਓਹੋ ਦਿਆਲ ਕਿਰਪਾ ਕਰਾ ਹਰ ਜੀਉ ਸਤਿਗੁਰ ਕੀ ਸੇਵਾ ਲਾਈ ਹੈ ਜਿਨ ਸਤਿਗੁਰ ਜਾਤਾ ਤਿਨੇਕ ਪਛਾਤਾ ਸਰਬੇ ਰਾਵ ਰਹਿਆ ਸੁਖ ਦਾਤਾ ਆਤਮ ਚੀਨ ਪਰਮ ਪਦ ਪਾਇਆ ਸੇਵਾ ਸੁਰਤ ਸਮਾਈ ਹੈ ਜਿਨ ਕੋ ਆਦ ਮਿਲੀ ਵਡਿਆਈ ਸਤਿਗੁਰ ਮਨ ਵਸਿਆ ਲਿਵ ਲਾਈ ਆਪ ਮਿਲਿਆ ਜਗ ਜੀਵਨ ਦਾਤਾ ਨਾਨਕ ਅੰਕ ਸਮਾਈ ਹੈ